ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਸਮਾਗਮ ਹੋਇਆ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਦਰ ਬਾਜ਼ਾਰ ਵਿਖੇ ਸ਼ਬੀਰ ਦਰਾਵਿੜ ਜੀ ਵੱਲੋਂ ਜਿਹੜਾ ਦਲਿਤ ਸੁਰੱਖਿਆ ਸੈਨਾ ਜਿਹੜਾ ਆ, ਆਰਗੇਨਾਈਜ਼ਰ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਇੱਕ ਬਾਬਾ ਸਾਹਿਬ ਦੀ ਯਾਦ ਦੇ ਵਿੱਚ ਇੱਕ ਸ਼ਰਧਾਂਜਲੀ ਸਮਾਰੋਹ ਜਿਹੜਾ ਉਹ ਉਲੀਕਿਆ ਗਿਆ ਆ। ਅੱਜ ਬੜਾ ਹੀ ਅੱਛਾ ਇੱਕ ਦਿਨ ਆ ਤੇ ਅੱਛਾ ਇੱਕ ਚੀਜ਼ ਫੀਲਿੰਗ ਜਿਹੜੀ ਆ ਮਨ ਦੇ ਵਿੱਚ ਆ ਰਹੀ ਆ ਕਿ ਆ ਜਿਹੜੇ ਸਮਾਜ ਨੂੰ ਅਵੇਅਰਨੈਸ ਦੀ ਲੋੜ ਆ, ਉਸ ਪ੍ਰਤੀ ਜਿਹੜੇ ਜਿੰਨੇ ਵੀ ਆਗੂ ਆਏ ਨੇ, ਉਹਨਾਂ ਨੇ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਸਭ ਤੋਂ ਪਹਿਲ ਜਿਹੜੀ ਆ, ਜੋ ਬਾਬਾ ਸਾਹਿਬ ਨੇ ਇੱਕ ਸੰਦੇਸ਼ ਦਿੱਤਾ ਸੀ ਕਿ ਅਨਪੜ੍ਹਤਾ ਜਿਹੜੀ ਉਹ ਖਤਮ ਹੋਣੀ ਚਾਹੀਦੀ ਆ। ਤੇ ਬਿਲਕੁਲ ਸਹੀ ਹੈ, ਇਸੇ ਯੁੱਗ 'ਚ ਜੀ ਰਹੇ ਆ ਜਿੱਥੇ ਕਿ ਐਜੂਕੇਸ਼ਨ ਦੀ ਲੋੜ ਬਹੁਤ ਹੈ, ਅਵੇਅਰਨੈਸ ਜਿਹੜੀ ਹੈ ਸਮਾਜ ਦੇ ਵਿੱਚ ਬਹੁਤ ਜ਼ਰੂਰਤ ਹੈ। ਮੈਂ ਮਿਊਨਿਸਪਲ ਕਾਰਪੋਰੇਸ਼ਨ ਦੇ ਦਾਇਰੇ ਦੇ ਵਿੱਚ ਆਪਣੀ ਜਿਹੜੀ ਆ ਸੰਸਥਾ ਜਾਂ ਯੂਨੀਅਨ ਚਲਾਉਣਾ ਆ, ਮੈਨੂੰ ਪਤਾ ਵੀ ਉੱਥੇ ਅਨਪੜ੍ਹ ਲੋਕਾਂ ਦਾ ਬਹੁਤ ਸ਼ੋਸ਼ਣ ਹੁੰਦਾ। ਮੇਰੇ ਵੱਲੋਂ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਜਿੰਨੇ ਵੀ ਸਮਾਜ ਦੇ ਅਨਪੜ੍ਹ ਵਰਗ ਆ, ਉਹਨਾਂ ਦੀ ਲੜਾਈ ਜਿਹੜੀ ਆ ਆਪਣੇ ਮੋਢਿਆਂ ਦੇ ਉੱਤੇ ਮੈਂ ਲੜਦਾ ਆ, ਉਹਨਾਂ ਨੂੰ ਹੱਕ ਵੀ ਦਿਵਾਨਾ। ਪਰ ਅੱਜ ਵੀ ਜਿਹੜਾ ਆ 70 ਤੋਂ 80% ਮੁਲਾਜ਼ਮਾਂ ਦਾ ਸ਼ੋਸ਼ਣ ਹੁੰਦਾ ਆ। ਇਸੇ ਤਰ੍ਹਾਂ ਸਮਾਜ ਦਾ ਵੀ ਸ਼ੋਸ਼ਣ ਹੋ ਰਿਹਾ। ਬਾਬਾ ਸਾਹਿਬ ਨੇ ਨਾ ਸਿਰਫ ਸਮਾਜ ਲਈ ਨਹੀਂ, ਉਹਨਾਂ ਨੇ ਹਰ ਵਰਗ, ਹਰ ਧਰਮ ਨੂੰ ਧਿਆਨ ਵਿੱਚ ਰੱਖਦੇ ਜਿਹੜਾ ਸੰਵਿਧਾਨ ਦੀ ਸੰਰਚਨਾ ਕੀਤੀ ਸੀ, ਸੰਵਿਧਾਨ ਲਿਖਿਆ ਸੀ। ਅੱਜ ਉਸ ਦੀ ਬਦੌਲਤ ਜਿਹੜਾ ਹਿੰਦੁਸਤਾਨ ਵਾਸੀ, ਜਿਹੜੇ ਆਪਾਂ ਆਪਣੇ ਆਪ ਨੂੰ ਇੰਡੀਅਨ ਕਹਿੰਦੇ, ਹਿੰਦੁਸਤਾਨ ਜਿਹੜਾ ਸਿਰ ਚੁੱਕ ਕੇ ਬਾਹਰਲੇ ਦੇਸ਼ਾਂ 'ਚ ਵੀ ਕੰਮ ਕਰਨ ਜਾਂਦੇ ਆ, ਇਹ ਬਾਬਾ ਸਾਹਿਬ ਦੀ ਦੇਣ ਹੈ। ਤੇ ਮੈਂ ਇੱਕ ਵਾਰ ਫੇਰ ਦਲਿਤ ਸੁਰੱਖਿਆ ਸੈਨਾ ਦੇ ਪ੍ਰੈਜ਼ੀਡੈਂਟ ਸ਼ਬੀਰ ਦਰਾਵਿੜ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਲੱਗਦਾ ਨਹੀਂ ਇਹੋ ਜਿਹੇ ਪ੍ਰੋਗਰਾਮ ਹਰ ਇੱਕ ਗਲੀ ਮੁਹੱਲੇ 'ਚ ਹੋਣੇ ਚਾਹੀਦੇ, ਕਿਉਂਕਿ ਜਾਗਰੂਕਤਾ ਹੋਣੀ ਚਾਹੀਦੀ ਹੈ ਬਾਬਾ ਸਾਹਿਬ ਨੂੰ ਯਾਦ ਕਰਨ?
ਬਿਲਕੁਲ ਜੀ, ਬਿਲਕੁਲ, ਇਹ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਵੀ ਸਾਨੂੰ ਅੱਜ ਇਸ ਚੀਜ਼ ਦੀ ਬਹੁਤ ਜ਼ਰੂਰਤ ਹੈ ਕਿ ਸਾਡੇ ਵਿੱਚ ਜਾਗਰੂਕਤਾ ਜਿਹੜੀ ਬਾਬਾ ਸਾਹਿਬ ਨੇ ਜੋ ਸੰਵਿਧਾਨ ਲਿਖਿਆ, ਜੋ ਜੋ ਸਾਨੂੰ ਸਿੱਖਿਆਵਾਂ ਦਿੱਤੀਆਂ, ਜੋ ਉਹਨਾਂ ਦਾ ਮੈਸੇਜ ਸੀ, ਇੱਕ ਸੰਦੇਸ਼ ਸੀ ਕਿ ਸਮਾਜ ਦੇ ਵਿੱਚ ਜੇ ਤੁਸੀਂ ਆਪਣੀ ਲੜਾਈ ਲੜਨੀ ਹੈ ਜਾਂ ਸਮਾਜ ਨੂੰ ਉੱਪਰ ਚੁੱਕਣਾ ਆ, ਤੇ ਉਹਦੇ ਲਈ ਸਭ ਤੋਂ ਮੇਨ ਜਿਹੜੀ ਐਜੂਕੇਸ਼ਨ ਹੈ। ਇਸ ਤਰ੍ਹਾਂ ਦੇ ਜਿਹੜੇ ਆ ਪ੍ਰੋਗਰਾਮ ਆ, ਹਰ ਮੁਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ, ਘਰ ਘਰ ਜਾ ਕੇ ਸਾਨੂੰ ਇਹਦਾ ਪ੍ਰਚਾਰ ਕਰਨਾ ਚਾਹੀਦਾ ਆ ਕਿ ਤਾਂ ਕਿ ਜਿਹੜਾ ਸਾਡਾ ਅਨਪੜ੍ਹ ਵਰਗ ਆ, ਜਿਹੜਾ ਅੱਜ ਵੀ ਉਹ ਜਿਹੜੀ ਆਪਣਾ ਸ਼ੋਸ਼ਣ ਜਿਹੜਾ ਸਹਿ ਰਿਹਾ ਆ, ਉਹ ਸ਼ੋਸ਼ਣ ਨੂੰ ਖਤਮ ਕੀਤਾ ਜਾ ਸਕੇ। ਮੈਂ ਸ਼ਬੀਰ ਜੀ ਨੂੰ ਵਾਅਦਾ ਕੀਤਾ ਆ, ਜਦੋਂ ਵੀ ਮੇਰੀ ਜਿੱਥੇ ਵੀ ਜ਼ਰੂਰਤ ਪਏਗੀ, ਆਪਾਂ ਬਾਬਾ ਸਾਹਿਬ ਦਾ ਸੰਦੇਸ਼ ਹਰ ਗਲੀ, ਹਰ ਮੁਹੱਲੇ, ਹਰ ਘਰ ਦੇ ਵਿੱਚ ਪਹੁੰਚਾਵਾਂਗੇ।
ਸਰਕਾਰਾਂ ਨੂੰ ਕਿੱਦਾਂ ਦੇਖਦੇ? ਕਿਉਂਕਿ ਸਰਕਾਰਾਂ ਆਪਣੇ ਹਰ ਇੱਕ ਦਫ਼ਤਰ 'ਚ ਬਾਬਾ ਸਾਹਿਬ ਦੀਆਂ ਫੋਟੋਆਂ ਲਾਉਂਦੀਆਂ, ਪਰ ਉਹਨਾਂ ਦੇ ਯਾਦ ਨਹੀਂ ਕਰਦੇ।
ਦੇਖੋ ਜੀ, ਉਹਨਾਂ ਦੇ ਇਸ ਬਾਰੇ ਆਪਾਂ ਕੀ ਕਹਿ ਸਕਦੇ ਹਾਂ? ਇਹ ਤੇ ਹਰੇਕ ਵਰਗ ਨੂੰ ਸੋਚਣਾ ਚਾਹੀਦਾ ਆ ਕਿ ਮੈਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ ਕਿ ਬਾਬਾ ਸਾਹਿਬ ਨੇ ਇੱਕ ਧਰਮ ਜਾਂ ਇੱਕ ਵਰਗ ਲਈ ਨਹੀਂ ਸੋਚਿਆ ਸੀ। ਉਹਨਾਂ ਨੇ ਹਰ ਧਰਮ, ਹਰ ਵਰਗ ਨੂੰ ਸੋਚ ਕੇ ਸੰਵਿਧਾਨ ਦੀ ਸੰਰਚਨਾ ਕੀਤੀ ਆ ਕਿ ਮੇਰਾ ਜਿਹੜਾ ਭਾਰਤ ਹੈ, ਜਿਹੜਾ ਮੇਰਾ ਭਾਰਤ ਦੇਸ਼ ਆ, ਉਹ ਹਰ ਦੇਸ਼ ਦੇ ਵਿੱਚ ਉੱਚਾ ਉੱਠ ਸਕੇ। ਆਪਾਂ ਨੂੰ ਉਸ ਚੀਜ਼ ਤੇ ਅਮਲ ਕਰਕੇ ਉਹਨਾਂ ਦੇ ਜਿਹੜੀ ਉਹਨਾਂ ਨੇ ਰਾਹ ਦਿਖਾਈ, ਉਹਦੇ ਤੇ ਚੱਲਣਾ ਚਾਹੀਦਾ ਆ।
ਅੱਜ ਜਿਹੜਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਕਿਉਂ ਕੀਤਾ
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਰਾਸ਼ਟਰੀ ਸੰਚਾਲਕ ਹਾਂ। ਔਰ ਆਪ ਜੀ ਨੂੰ ਅੱਜ ਦੱਸਣਾ ਚਾਹੁੰਦਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਦਲਿਤ ਸੁਰੱਖਿਆ ਸੈਨਾ ਤੋਂ ਸ਼ਬੀਰ ਦਰਾਵੜ ਜੀ ਔਰ ਉਹਨਾਂ ਦੀ ਸਾਰੀ ਟੀਮ ਨੇ ਅੱਜ ਜਿਹੜਾ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸ਼ਰਧਾਂਜਲੀ ਸਮਾਰੋਹ ਅੱਜ ਜਿਹੜਾ ਕੈਂਟ ਦੇ ਵਿੱਚ ਰੱਖਿਆ ਵਾ। ਔਰ ਇਹ ਜਿਹੜਾ ਵਾ ਇਹਨਾਂ ਦੀ ਸਾਰੀ ਟੀਮ ਜਿਹੜੀ ਆ ਹਮੇਸ਼ਾ ਹੀ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਵਾ ਉਹਨਾਂ ਦੇ ਪੂਰਨਿਆਂ ਤੇ ਚੱਲਦੀ ਆ। ਔਰ ਜੋ ਵੀ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਹੱਕ ਦਿੱਤੇ ਨੇ ਔਰ ਦਲਿਤ ਸੁਰੱਖਿਆ ਸੈਨਾ ਦੇ ਜਿੰਨੇ ਵੀ ਟੀਮ ਦੇ ਵਰਕਰ ਆ ਔਰ ਸੇਵਾਦਾਰ ਆ, ਉਹ ਸਾਰੇ ਵੱਧ ਚੜ੍ਹ ਕੇ ਜਿਹੜਾ ਵਾ ਉਹ ਆਪਣੇ ਸਮਾਜ ਨੂੰ ਹੱਕ ਦਿਵਾਉਂਦੇ ਨੇ। ਔਰ ਅੱਜ ਸਾਨੂੰ ਸਾਰਿਆਂ ਨੂੰ ਮਤਲਬ ਕਿ ਚਾਹੀਦਾ ਵਾ ਕਿ ਜੋ ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸ਼ਰਧਾਂਜਲੀ ਸਮਾਰੋਹ ਵਾ ਪੂਰੇ ਭਾਰਤ ਦੇ ਵਿੱਚ ਜਿਹੜਾ ਲੋਕਾਂ ਦੇ ਵਿੱਚ ਬੜਾ ਸ਼ਰਧਾ ਦੇ ਨਾਲ ਉਹਨੂੰ ਮਨਾਇਆ ਜਾ ਰਿਹਾ ਵਾ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਉਹ ਸ਼ਖਸ ਨੇ ਜਿਨ੍ਹਾਂ ਨੇ ਸਾਨੂੰ ਜਿਹੜਾ ਅਧਿਕਾਰ ਜਿਹੜਾ ਵਾ ਪੜ੍ਹਨ ਲਿਖਣ ਦਾ ਅਧਿਕਾਰ ਦਿੱਤਾ। ਔਰ ਜਿਹੜਾ ਅੱਜ ਜਿਹੜੇ ਸੋਹਣੇ ਸੋਹਣੇ ਕੱਪੜੇ ਪਾ ਕੇ ਬੈਠੇ ਆ ਔਰ ਜਿਹੜੇ ਅੱਜ ਵਧੀਆ ਵਧੀਆ ਕੁਰਸੀਆਂ ਤੇ ਬੈਠੇ ਆ, ਅੱਜ ਪੜ੍ਹ ਲਿਖ ਕੇ ਜਿਹੜੇ ਅਫਸਰ ਬਣੇ ਆ, ਇਹ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਆ। ਕਿਉਂਕਿ ਬਾਬਾ ਸਾਹਿਬ ਅੰਬੇਡਕਰ ਨੇ ਆਪਣਾ ਪਰਿਵਾਰ ਵਾਰ ਕੇ ਸਾਡੇ ਪਰਿਵਾਰਾਂ ਨੂੰ ਬਚਾਇਆ, ਸਾਡੀ ਕੌਮ ਨੂੰ ਬਚਾਇਆ ਔਰ ਦਲਿਤ ਭਾਈਚਾਰੇ ਨੂੰ ਜਿਹੜੇ ਉਹਨਾਂ ਦੇ ਬਣਦੇ ਹੱਕ ਸੀ ਉਹ ਦਿੱਤੇ ਆ। ਔਰ ਅਸੀਂ ਚਾਹੁੰਦੇ ਆ ਕਿ ਜਿਹੜਾ ਇਹ ਅੱਜ ਜਿਹੜਾ ਪੂਰੇ ਦੇਸ਼ ਦੇ ਵਿੱਚ ਜਿਹੜਾ ਸ਼ਰਧਾਂਜਲੀ ਸਮਾਰੋਹ ਜਿਹੜੇ ਮਨਾਏ ਜਾ ਰਹੇ ਨੇ, ਔਰ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਬਾਬਾ ਸਾਹਿਬ ਅੰਬੇਡਕਰ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੋ, ਕਿਉਂਕਿ ਆਉਣ ਵਾਲੀਆਂ ਜਿੰਨੀਆਂ ਸਰਕਾਰਾਂ ਵਾ ਜਾਂ ਚੱਲਦੇ ਮੌਜੂਦਾ ਜਿਹੜੀਆਂ ਸਰਕਾਰਾਂ ਵਾ, ਇਹ ਸੰਵਿਧਾਨ ਨੂੰ ਜਿਹੜਾ ਵਾ ਖਤਮ ਕਰਨ ਦੀ ਕੋਸ਼ਿਸ਼ ਕਰਦੇ ਪਏ ਆ। ਕਿ ਇਹ ਲੋਕ ਸੋਚਦੇ ਆ ਕਿ ਜੇ ਸੰਵਿਧਾਨ ਨੂੰ ਖਤਮ ਕਰਾਂਗੇ ਤੇ ਫੇਰ ਹੀ ਇਹਨਾਂ ਲੋਕਾਂ ਦੇ ਉੱਤੇ ਜਿਹੜਾ ਵਾ ਮਨੂਵਾਦੀ ਸੋਚ ਰੱਖ ਸਕਾਂਗੇ। ਕਿਉਂ ਇਹ ਜਿਹੜੇ ਮਨੂਵਾਦੀ ਲੋਕਾਂ ਨੂੰ ਆ ਨੱਥ ਪਾਉਣੀ ਬੜੀ ਜ਼ਰੂਰੀ ਆ। ਤੇ ਇਸ ਕਰਕੇ ਬੇਨਤੀ ਆ ਕਿ ਤੁਸੀਂ ਸਾਰੇ ਲੋਕ ਆਪਸ ਦੇ ਵਿੱਚ ਪਿਆਰ ਮੁਹੱਬਤ ਬਣਾ ਕੇ ਰੱਖੋ ਔਰ ਆਉਣ ਵਾਲੀਆਂ ਸਰਕਾਰਾਂ ਜਿਹੜੀਆਂ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ ਵਾ, ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ, ਕਿਉਂਕਿ ਜੇ ਸੰਵਿਧਾਨ ਖਤਮ ਹੋ ਗਿਆ ਤੇ ਫਿਰ ਸਮਝ ਲਓ ਕਿ ਤੁਹਾਡੇ ਆਪਣੇ ਸਾਰਿਆਂ ਦੇ ਹੱਕ ਖਤਮ ਹੋ ਗਏ। ਤੇ ਬੇਨਤੀ ਆ ਕਿ ਰਲ ਮਿਲ ਕੇ ਇਕੱਠੇ ਰਹੋ ਔਰ ਆਪਣੀ ਕੌਮ, ਆਪਣੇ ਸਮਾਜ, ਆਪਣੇ ਦਲਿਤ ਭਾਈਚਾਰੇ ਦੇ ਨਾਲ ਏਕਤਾ ਬਣਾ ਕੇ ਰੱਖੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੂੰ ਅਸੀਂ ਮੂੰਹ ਤੋੜ ਜਵਾਬ ਦੇ ਸਕੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਉਹ ਸਾਡੇ ਬਹੁਤ ਸਤਿਕਾਰਯੋਗ ਆਦਰਨੀਯ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਦਲਿਤਾਂ ਦੇ ਲਈ ਬਹੁਤ ਸਾਰੀਆਂ ਲੜਾਈਆਂ ਲੜੀਆਂ, ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਮਹਾਪਰੀਨਿਰਵਾਣ ਦਿਵਸ ਤੇ ਅੱਜ ਦਲਿਤ ਸੁਰੱਖਿਆ ਸੈਨਾ ਵੱਲੋਂ ਔਰ ਸਾਡੇ ਸਾਥੀਆਂ ਦੇ ਸਹਿਯੋਗ ਦੇ ਨਾਲ ਰਾਜਕੁਮਾਰ ਗਿੱਲ ਜੀ, ਰਕੇਸ਼ ਸੱਭਰਵਾਲ ਜੀ, ਸੋਨੂ ਖੋਖਰ ਜੀ, ਰੋਹਿਤ ਖੋਖਰ ਜੀ, ਸੰਜੀਵ ਅਟਵਾਲ ਜੀ ਦੇ ਸਹਿਯੋਗ ਦੇ ਨਾਲ ਦਲਿਤ ਸੁਰੱਖਿਆ ਸੈਨਾ ਵੱਲੋਂ ਬਾਬਾ ਸਾਹਿਬ ਦਾ ਜਿਹੜਾ ਸ਼ਰਧਾਂਜਲੀ ਸਮਾਰੋਹ ਆ, ਉਹ ਮਨਾਇਆ ਜਾ ਰਿਹਾ, ਜਿਹਦੇ ਵਿੱਚ ਬੱਚਿਆਂ ਨੂੰ ਬੁੱਕਸ ਵਗੈਰਾ ਔਰ ਸਕੂਲ ਬੈਗਸ ਵਗੈਰਾ ਡਿਸਟ੍ਰੀਬਿਊਟ ਕੀਤੇ ਗਏ ਨੇ, ਤਾਂ ਕਿ ਬਾਬਾ ਸਾਹਿਬ ਦਾ ਜਿਹੜਾ ਸੁਪਨਾ ਸੀ ਵੀ ਇਹ ਸਮਾਜ ਪੜ੍ਹਿਆ ਲਿਖਿਆ ਹੋਵੇ, ਇਸੇ ਕਰਕੇ ਬੱਚਿਆਂ ਨੂੰ ਸਕੂਲ ਬੈਗ ਔਰ ਬੁੱਕਸ ਦਿੱਤੀਆਂ ਜਾ ਰਹੀਆਂ, ਤਾਂ ਕਿ ਜਿਹੜਾ ਯੁਵਾ ਸਾਥੀ ਆ ਜਾਂ ਬੱਚੇ ਨੇ, ਉਹ ਪੜ੍ਹਾਈ ਦੇ ਵੱਲ ਸ਼ਿਕਸ਼ਿਤ ਹੋ ਸਕਣ। ਔਰ ਉਹਦੇ ਲਈ ਅਸੀਂ ਪ੍ਰਯਾਸ ਕਰ ਰਹੇ ਹਾਂ ਵੀ ਜਿੱਥੇ ਜਿੱਥੇ ਵੀ ਸਾਡੀ ਜ਼ਰੂਰਤ ਹੋਏਗੀ, ਅਸੀਂ ਸਮਾਜ ਦੇ ਲਈ ਹਮੇਸ਼ਾ ਖੜ੍ਹੇ ਹਾਂ।
ਇਹ ਕਿੰਨਵਾਂ ਪ੍ਰੋਗਰਾਮ ਮਨਾਇਆ ਜਾ ਰਿਹਾ?
ਇਹ ਜੀ ਸਾਡੇ ਸੰਗਠਨ ਵੱਲੋਂ ਤਾਂ ਇਹ 12 ਸਾਲ ਲਗਾਤਾਰ ਹੋ ਗਏ ਸਾਨੂੰ ਪ੍ਰੋਗਰਾਮ ਮਨਾਉਂਦੇ ਔਰ ਅੱਗੇ ਵੀ ਪ੍ਰਮਾਤਮਾ ਨੇ ਉਹਦਾ ਆਸ਼ੀਰਵਾਦ ਰਿਹਾ ਮਹਾਰਾਜ ਦਾ ਤੇ ਇਹ ਪ੍ਰੋਗਰਾਮ ਇਦਾਂ ਹੀ ਚੱਲਦੇ ਰਹਿਣਗੇ।
ਪੰਜਾਬ ਸਰਕਾਰ ਦੇ ਕਿੱਦਾਂ ਦੇਖਦੇ, ਕਿਉਂਕਿ ਪੰਜਾਬ ਸਰਕਾਰ ਬਾਬਾ ਸਾਹਿਬ ਦੀਆਂ ਫੋਟੋਆਂ ਹਰ ਇੱਕ ਦਫ਼ਤਰਾਂ 'ਚ ਲਾਈਆਂ ਨੇ, ਪਰ ਬਾਬਾ ਸਾਹਿਬ ਦੇ ਸੰਵਿਧਾਨ ਤੇ ਚੱਲਦੀ ਹੈ।
ਦੇਖੋ ਜੀ, ਕੁਝ ਸਰਕਾਰਾਂ ਨੇ ਜਿਹੜੀਆਂ ਚਾਹੁੰਦੀਆਂ ਨੇ ਵੀ ਸਿਰਫ ਅਸੀਂ ਬਾਬਾ ਸਾਹਿਬ ਨੂੰ ਵਾਈਲਡ ਕਾਰਡ ਦੀ ਤਰ੍ਹਾਂ ਯੂਜ਼ ਕਰੀਏ, ਉਹਨਾਂ ਦੀ ਫੋਟੋ ਦਿਖਾ ਕੇ ਦਲਿਤ ਸਮਾਜ ਨਾਲ ਹਿਮਾਇਤੀ ਬਣਨ ਦੀ ਕੋਸ਼ਿਸ਼ ਕਰਦੇ ਨੇ, ਪਰ ਦਿਲੋਂ ਕੋਈ ਜੁੜਿਆ ਨਹੀਂ ਹੋਇਆ। ਦਿਲੋਂ ਕਿਸੇ ਸਰਕਾਰ ਨੇ ਅੱਜ ਤੱਕ ਦਲਿਤਾਂ ਨੂੰ ਮਾਨ ਸਨਮਾਨ, ਸਤਿਕਾਰ ਨਹੀਂ ਦਿੱਤਾ, ਕਿਉਂਕਿ ਆਮ ਆਦਮੀ ਪਾਰਟੀ 'ਚ ਵੀ ਦੇਖਣ ਨੂੰ ਮਿਲਿਆ ਹੈ ਵੀ ਦਲਿਤਾਂ ਨੂੰ ਜਿਹੜੇ ਮਾਨ ਸਨਮਾਨ ਸੀ, ਜਿਹੜੇ ਅਹੁਦੇ ਸੀਗੇ, ਉਹ ਨਹੀਂ ਦਿੱਤੇ ਗਏ ਨੇ ਅੱਜ ਤੱਕ। ਕੁਝ ਬੰਦਿਆਂ ਨੂੰ ਦਿੱਤੇ ਗਏ ਨੇ, ਕਈ ਹੋਰ ਭਾਈਚਾਰਿਆਂ ਨੂੰ ਦਿੱਤੇ ਗਏ ਨੇ, ਪਰ ਦਲਿਤ ਸਮਾਜ ਨੂੰ ਇਗਨੋਰ ਹੀ ਕੀਤਾ ਹਰ ਸਮਾਜ ਨੇ, ਹਰ ਸਰਕਾਰ ਨੇ ਇਗਨੋਰ ਕੀਤਾ।
ਇਹੋ ਜਿਹੇ ਸਮਾਗਮ ਤੁਹਾਨੂੰ ਲੱਗਦਾ ਨਹੀਂ ਹਰ ਗਲੀ ਮੁਹੱਲੇ 'ਚ ਹੋਣੇ ਚਾਹੀਦੇ, ਕਿਉਂਕਿ ਅੱਜ ਕੱਲ੍ਹ ਜਾਗਰੂਕਤਾ ਜ਼ਿਆਦਾ ਜ਼ਰੂਰੀ ਹੋ ਗਈ ਆਪਣੇ ਨੌਜਵਾਨਾਂ ਤੋਂ?
ਬਿਲਕੁਲ ਜੀ, ਬਿਲਕੁਲ। ਮੈਂ ਬੇਨਤੀ ਕਰਾਂਗਾ ਸਾਰਿਆਂ ਦੇ ਚੈਨਲ ਪ੍ਰੋਗਰਾਮ ਦੇ ਮਾਧਿਅਮ ਤੋਂ ਵੀ ਔਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ, ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾਉਂਦੇ ਹੋ, ਤਾਂ ਕਿ ਇਹ ਪ੍ਰਯਾਸ ਜਿਹੜੇ ਨੇ ਇਦਾਂ ਹੀ ਚੱਲਦੇ ਰਹਿਣ। ਔਰ ਮੈਂ ਇੱਕ ਵਾਰ ਫੇਰ ਧੰਨਵਾਦੀ ਹਾਂ ਔਰ ਲੋਕਾਂ ਨੂੰ ਬੇਨਤੀ ਕਰਾਂਗੇ, ਬਾਬਾ ਸਾਹਿਬ ਦੀ ਸੋਚ ਨਾਲ ਜੁੜੋ ਔਰ ਬਾਬਾ ਸਾਹਿਬ ਦੇ ਸੁਪਨੇ ਨੂੰ ਸਾਕਾਰ ਕਰੋ। ਧੰਨਵਾਦ। ਅੱਜ ਸਦਰ ਬਾਜ਼ਾਰ ਕੈਂਟ ਦੇ ਵਿੱਚ ਭਗਵਾਨ ਵਾਲਮੀਕੀ ਬ੍ਰਹਮਾਲੇ, ਜਿੱਥੇ ਸਾਡੇ ਬਹੁਤ ਸਤਿਕਾਰਯੋਗ ਮੰਦਰ ਕਮੇਟੀ ਦੇ ਚੇਅਰਮੈਨ ਰਾਜਨ ਗਿੱਲ ਜੀ ਔਰ ਮੰਦਰ ਕਮੇਟੀ ਦੇ ਪ੍ਰਧਾਨ ਰਕੇਸ਼ ਸੱਭਰਵਾਲ ਜੀ, ਸਾਡੇ ਸੋਨੂ ਖੋਖਰ ਜੀ ਔਰ ਜਿੰਨੀ ਵੀ ਸਮੁੱਚੀ ਟੀਮ ਹੈ ਸਾਡੀ, ਵਿਪਨ ਕਨੌਜੀਆ ਜੀ, ਹੋਰ ਵੀ ਜਿੰਨੇ ਸਾਥੀ ਨੇ ਇੱਥੋਂ ਦੇ, ਉਹਨਾਂ ਦੇ ਸਹਿਯੋਗ ਦੇ ਨਾਲ ਦਲਿਤ ਸੁਰੱਖਿਆ ਸੈਨਾ ਦੇ ਪਲੇਟਫਾਰਮ ਤੋਂ ਇਹ ਬਾਬਾ ਸਾਹਿਬ ਦਾ ਮਹਾਪਰਿਨਿਰਵਾਣ ਦਿਵਸ ਜਿਹੜਾ ਆ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਮਨਾਇਆ ਜਾ ਰਿਹਾ। ਉਹਦੇ ਵਿੱਚ ਮੈਂ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਜਿੰਨੇ ਵੀ ਸਾਥੀ ਇਸ ਪ੍ਰੋਗਰਾਮ ਤੇ ਪਹੁੰਚੇ ਨੇ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਵਿੱਚ ਬਹੁਤ ਸਤਿਕਾਰਯੋਗ ਸਾਥੀ ਐਸਐਸਪੀ ਜਸਕਰਨ ਜੀ, ਜੋਨ ਕੋਟਲੀ ਜੀ, ਜਸਪਾਲ ਮਸੀਹ ਜੀ ਔਰ ਹੋਰ ਵੀ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ये कार्यक्रम बाबा साहब भीमराव अंबेडकर जी के बलिदान दिवस के उपलक्ष्य में है। हम लोगों ने एक शब्द रट लिया है, जैसे पहले परमात्मा के बारे में भी वाल्मीकि प्रगट उत्सव नहीं लिखते थे, जयंती लिख दिया करते थे, जन्मदिन लिख दिया करते थे। बाबा साहब अंबेडकर के बारे में भी एक शब्द रट लिया हमने, परिनिर्वाण दिवस। सोच नहीं रहे हम, बाबा साहब अंबेडकर, साधारण मृत्यु नहीं हुई उनकी, उनकी कुर्बानी हुई थी।
और जब उनकी मृत्यु हुई है, थोड़ी डेटें अगर दिमाग पे जोर देंगे आप, कई ऐसी तारीखें हैं जो इशारा करती हैं कि बाबा साहब अंबेडकर की साधारण मृत्यु नहीं थी। एक तारीख वो थी 14 अक्टूबर 1994 की।